ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਯੋਧਿਆ ਹਿੰਦੂਤਵਾ ਅੱਤਵਾਦ ਦੇ ਅਸਥਾਨ ਤੋਂ ਪੰਜਾਬ 'ਚ ਪਹੁੰਚੇ ਹਰ ਉਹ ਭਈਆ, ਹਰ ਉਹ ਹਿੰਦੁਸਤਾਨੀ ਜੋ ਪੰਜਾਬ ਦੇ ਵਿੱਚ ਹਿੰਦੂ ਅੱਤਵਾਦ ਫੈਲਾ ਰਿਹਾ ਹੈ, ਅੱਜ ਸੁਨੇਹਾ ਦਿੱਤਾ ਉਹਨਾਂ ਨੂੰ ਅਚਲੇਸ਼ਵਰ ਧਾਮ ਬਟਾਲਾ ਮੰਦਰ, ਰੇਲਵੇ ਸਟੇਸ਼ਨ ਬਟਾਲੇ ਤੋਂ ਕਿ ਪੰਜਾਬ ਹਿੰਦੁਸਤਾਨ ਦਾ ਹਿੱਸਾ ਨਹੀਂ ਹੈ। ਹਿੰਦੂ ਅੱਤਵਾਦ ਫੈਲਾਉਣ ਵਾਲਿਓ, 19 ਤਾਰੀਖ, 19 ਅਕਤੂਬਰ ਪੰਜਾਬ ਛੱਡ ਜਾਓ ਤੇ ਵਾਪਸ ਅਯੋਧਿਆ ਆਪਣੇ ਹਿੰਦੂਤਵਾ ਅੱਤਵਾਦ ਦੇ ਘਰੇ ਪਹੁੰਚ ਜਾਓ। 19 ਅਕਤੂਬਰ ਦੇ ਛਾਪੇ ਲੱਗੇ ਆ ਬਟਾਲਾ ਰੇਲਵੇ ਸਟੇਸ਼ਨ ਤੇ। ਪੰਜਾਬ ਹਿੰਦੁਸਤਾਨ ਦਾ ਹਿੱਸਾ ਨਹੀਂ ਹੈ ਤੇ ਹਿੰਦੂ ਅੱਤਵਾਦੀਓ, ਹਿੰਦੁਸਤਾਨੀਓ, ਅੱਜ ਸਮਾਂ ਆ ਗਿਆ ਫੈਸਲਾ ਲੈਣ ਦਾ। ਕੁਝ ਘੜੀਆਂ ਹੁੰਦੀਆਂ ਜਦੋਂ ਫੈਸਲੇ ਲਏ ਜਾਂਦੇ ਆ। ਸਿੱਖਸ ਫਾਰ ਜਸਟਿਸ ਨੇ ਫੈਸਲਾ ਲਿਆ ਹੈ, 19 ਅਕਤੂਬਰ ਤੱਕ ਦਾ ਸਮਾਂ ਦਿੰਨੇ ਅਸੀਂ ਤੁਹਾਨੂੰ, 19 ਅਕਤੂਬਰ ਦਾ। 19 ਅਕਤੂਬਰ ਜਿੱਦਣ ਤੁਸੀਂ ਦੁਨੀਆ ਦੇ ਵਿੱਚ ਦੀਵਾਲੀ ਮਨਾਉਂਦੇ ਹੋ, 19 ਅਕਤੂਬਰ ਤੱਕ ਪੰਜਾਬ ਛੱਡ ਦਿਓ। ਜਿੱਥੇ ਅਯੋਧਿਆ ਵਿੱਚ ਇਸ ਵਾਰੀ ਹਨੇਰਾ ਹੋਣਾ ਹੈ ਦੀਵਾਲੀ ਤੇ, ਉੱਥੇ ਹਰ ਘਰ ਹਿੰਦੂ ਅੱਤਵਾਦੀ ਜਿਹੜਾ ਪੰਜਾਬ ਦੇ ਵਿੱਚ ਅੱਤਵਾਦ ਫੈਲਾ ਰਿਹਾ ਹੈ, ਉੱਥੇ ਹਨੇਰਾ ਹੋ ਜਾਏਗਾ। ਇਹੀ ਸੁਨੇਹਾ ਪੰਜਾਬ ਦੇ ਡੀਜੀਪੀ ਭਈਆ ਗੌਰਵ ਯਾਦਵ, ਜਿਹੜਾ ਹਿੰਦੂ ਅੱਤਵਾਦੀਆਂ ਦਾ ਸਾਥ ਦੇ ਰਿਹਾ ਹੈ। ਇਹ ਵਰਦੀਆਂ ਤੇ ਫੁੱਲ ਜ਼ਿਆਦਾ ਸਮਾਂ ਨਹੀਂ ਰਹਿੰਦੇ। ਤੇ ਭਗਵੰਤ ਝਾੜੂ ਮਾਨ, ਤੇਰੀ ਸਰਕਾਰ ਦਾ ਤੀਲਾ ਤੀਲਾ ਕਰ ਦਿਆਂਗੇ, ਜਿਵੇਂ ਅੱਗੇ ਕਾਂਗਰਸ ਦਾ ਤੇ ਬੀਜੇਪੀ ਦਾ ਹੋਣ ਵਾਲਾ ਹੈ। ਪੰਜਾਬ ਆਜ਼ਾਦੀ ਦੇ ਰਸਤੇ ਤੇ ਹੈ, ਹਥਿਆਰ ਹੈ ਵੋਟਾਂ ਦਾ। ਉਹ ਵੋਟਾਂ, ਉਹ ਬਰੂਦ ਜਿਹੜਾ ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਏਗਾ। 19 ਅਕਤੂਬਰ, ਹਿੰਦੂ ਅੱਤਵਾਦੀਓ, ਪੰਜਾਬ ਛੱਡ ਜਾਓ। ਪੰਜਾਬ ਦੇ ਵਿੱਚ ਸਿਰਫ ਬੰਦੀ ਛੋੜ ਦਿਵਸ ਤੇ ਦੀਪਮਾਲਾ ਕਰਨ ਵਾਲਾ ਰਹੇਗਾ, ਸਿਰਫ ਦੀਪਮਾਲਾ ਕਰਨ ਵਾਲਾ।
Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਬਟਾਲਾ 'ਚ ਸਥਿਤ ਸ੍ਰੀ ਅਚਲੇਸ਼ਵਰ ਧਾਮ ਮੰਦਿਰ ਟਰੱਸਟ ਮੈਂਬਰਾਂ ਵੱਲੋਂ ਅੱਜ ਬਟਾਲਾ ਦੇ ਐਸਐਸਪੀ ਨੂੰ ਮਿਲ ਕੇ ਵਿਦੇਸ਼ 'ਚ ਬੈਠੇ ਖਾਲਿਸਤਾਨੀ ਗੁਰਪਤਵੰਤ ਸਿੰਘ ਪੰਨੂ ਖਿਲਾਫ ਕੀਤੇ ਜਾ ਰਹੇ ਹਿੰਦੂ ਸਿੱਖ ਭਾਈਚਾਰੇ ਖਿਲਾਫ ਬਿਆਨਬਾਜ਼ੀ ਕਰਨ ਅਤੇ ਧਮਕੀ ਦੇਣ ਨੂੰ ਲੈ ਕੇ ਮੰਦਿਰ 'ਚ ਸੁਰੱਖਿਆ ਦੇਣ ਦੀ ਮੰਗ ਕੀਤੀ ਗਈ।
ਮੰਦਿਰ ਦੇ ਟਰੱਸਟੀ ਪਵਨ ਕੁਮਾਰ ਪੰਮਾ ਦਾ ਕਹਿਣਾ ਸੀ ਕਿ ਬੀਤੇ ਦਿਨੀਂ ਬਟਾਲਾ ਦੇ ਰੇਲਵੇ ਸਟੇਸ਼ਨ ਅਤੇ ਅਚਲ ਮੰਦਿਰ ਵਾਲੇ ਇਲਾਕੇ 'ਚ ਕੁਝ ਥਾਵਾਂ ਤੇ ਖਾਲਿਸਤਾਨ ਦੇ ਨਾਅਰੇ ਲਿਖਣ ਅਤੇ ਖਾਲਿਸਤਾਨੀ ਕਾਰਕੁਨ ਪੰਨੂ ਵੱਲੋਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰ ਹਿੰਦੂ ਸਿੱਖ ਭਾਈਚਾਰੇ 'ਚ ਪਾੜ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ ਅਤੇ ਉਹਨਾਂ ਕਿਹਾ ਕਿ ਦੀਵਾਲੀ ਤੋਂ ਕੁਝ ਦਿਨ ਬਾਅਦ ਅਚਲੇਸ਼ਵਰ ਧਾਮ ਵਿਖੇ ਵੀ ਇੱਕ ਵੱਡਾ ਦਿਹਾੜਾ ਨੌਮੀ ਦਸਮੀਂ ਦਾ ਮਨਾਇਆ ਜਾਂਦਾ ਹੈ, ਜਿਸ 'ਚ ਲੱਖਾਂ ਦੀ ਤਾਦਾਦ 'ਚ ਦੇਸ਼ ਭਰ ਤੋਂ ਸੰਗਤ ਆਉਂਦੀ ਹੈ ਅਤੇ ਉਸ ਨੂੰ ਮੁੱਖ ਰੱਖਦੇ ਹੋਏ ਸੰਗਤ ਦੀ ਸੁਰੱਖਿਆ ਦੇ ਕੜੇ ਇੰਤਜ਼ਾਮ ਕੀਤੇ ਜਾਣ ਅਤੇ ਪੱਕੇ ਤੌਰ ਤੇ ਸੁਰੱਖਿਆ ਦਿੱਤੀ ਜਾਵੇ। ਉੱਥੇ ਹੀ ਟਰੱਸਟ ਮੈਂਬਰਾਂ ਦਾ ਕਹਿਣਾ ਸੀ ਕਿ ਐਸਐਸਪੀ ਬਟਾਲਾ ਸੋਹੇਲ ਕਾਸਿਮ ਮੀਰ ਨੇ ਉਹਨਾਂ ਨੂੰ ਭਰੋਸਾ ਦਿੱਤਾ ਹੈ ਕਿ ਹਰ ਤਰ੍ਹਾਂ ਦੀ ਸੁਰੱਖਿਆ ਦਿੱਤੀ ਜਾਵੇਗੀ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਅਸੀਂ ਸਾਰੇ ਅਚਲੇਸ਼ਵਰ ਮੰਦਿਰ ਕਾਰ ਸੇਵਾ ਟਰੱਸਟ ਦੇ ਸਾਰੇ ਟਰੱਸਟੀ ਐਸਐਸਪੀ ਸਾਹਿਬ ਨੂੰ ਇਸ ਵਿਸ਼ੇ 'ਚ ਮਿਲਿਆ ਹੈ, ਜਿਹੜੀ ਗੁਰਪਤਵੰਤ ਸਿੰਘ ਪੰਨੂ ਸਿੱਖ ਜੱਥੇ ਨੇ ਅਚਲੇਸ਼ਵਰ ਧਾਮ ਦਾ ਨਾਮ ਲੈ ਕੇ ਔਰ ਪ੍ਰਵਾਸੀਆਂ ਨੂੰ ਥ੍ਰੈਟ ਕੀਤਾ ਹੈ, ਉਸ ਮਕਸਦ ਦੇ ਵਿੱਚ ਅਸੀਂ ਸਾਰੀ ਮੰਦਿਰ ਟਰੱਸਟ ਦੀ ਟੀਮ ਐਸਐਸਪੀ ਸਾਹਿਬ ਨੂੰ ਸੁਰੱਖਿਆ ਬਾਰੇ, ਕਿਉਂਕਿ ਪ੍ਰਵਾਸੀ ਜਿੰਨੇ ਵੀ ਨੇ ਡਿਸਟ੍ਰਿਕਟ ਗੁਰਦਾਸਪੁਰ ਦੇ, ਆਪਣੀ ਛਠ ਪੂਜਾ ਆਉਣ ਵਾਲੀ ਹੈ, ਉਹ ਸਾਡੇ ਅਚਲੇਸ਼ਵਰ ਮੰਦਿਰ ਹੀ ਮਨਾਉਂਦੇ ਹਨ, ਉਹਦੀ ਸਿਕਿਉਰਿਟੀ ਬਾਰੇ ਕਿਹਾ ਗਿਆ ਹੈ। ਸਾਡੇ ਕੋਲ ਸਿਕਿਉਰਿਟੀ ਨਾਮ ਦੀ ਉੱਥੇ ਕੋਈ ਚੀਜ਼ ਨਹੀਂ ਹੈਗੀ। ਸਾਡਾ ਜਿਹੜਾ ਨੌਵੀਂ ਦਸਵੀਂ ਦਾ ਮੇਲਾ ਹੈ, ਉਹ ਵੀ 30 31 ਅਕਤੂਬਰ ਨੂੰ ਆਉਣ ਵਾਲਾ ਹੈ, ਜਿਸ ਵਿਸ਼ੇ ਦੇ ਵਿੱਚ ਐਸਐਸਪੀ ਸਾਹਿਬ ਨੂੰ ਅੱਜ ਮਿਲਿਆ ਗਿਆ ਹੈ ਔਰ ਡੀਜੀਪੀ ਸਾਹਿਬ ਨੂੰ, ਡੀਜੀਪੀ ਸ਼ੁਕਲਾ ਸਾਹਿਬ ਨੂੰ, ਉਹਨਾਂ ਨੂੰ ਵੀ ਅਸੀਂ ਬੇਨਤੀਆਂ ਈਮੇਲ ਤਾਣੀ ਕੀਤੀਆਂ ਔਰ ਉਹਨਾਂ ਨੇ ਅੱਜ ਵਿਸ਼ਵਾਸ ਹੋਇਆ ਐਸਐਸਪੀ ਸਾਹਿਬ ਨੇ ਵੀ ਪੱਕੀ ਜਿਹੜੀ ਹੈ ਪਰਮਾਨੈਂਟ ਸਿਕਿਉਰਿਟੀ ਮੰਦਰ ਨੂੰ ਮਿਲੇਗੀ ਔਰ ਉਹਨਾਂ ਨੇ ਸਾਰੀ ਸਾਡੀ ਟੀਮ ਨੂੰ ਇਹ ਵਿਸ਼ਵਾਸ ਦਵਾਇਆ ਕਿ ਸਿਕਿਉਰਿਟੀ ਦੇ ਪੱਖੋਂ ਅਸੀਂ ਕੋਈ ਵੀ ਕਿਸੇ ਤਰ੍ਹਾਂ ਦੀ ਕਮੀ ਨਹੀਂ ਰਹਿ ਸਕਦੇ।